waheguru ji ਕਾ ਖਾਲਸਾ, waheguru ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Official Maangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ waheguru ਜੀ ਦੀ ਮਿਹਰ ਨਾਲ ਚੜ੍ਹਦੀ ਕਲਾ ਚ ਹੋਵੋਗੇ ਜੀ। ਜੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰਨਾ, ਤਾਂ ਕਿ ਜਦੋਂ ਵੀ ਅਸੀਂ ਕੋਈ ਨਵੀਂ ਵੀਡੀਓ ਅਪਲੋਡ ਕਰੀਏ ਤੇ ਸਾਡੇ ਭੈਣ ਭਰਾਵਾਂ ਕੋਲ ਪਹੁੰਚ ਜਾਇਆ ਕਰੇ ਜੀ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਬਹੁਤ ਹੀ ਪਿਆਰੀ sakhi ਸਾਂਝੀ ਕਰਨ ਜਾ ਰਹੇ ਹਾਂ। ਸੋ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ, ਵੀਡੀਓ ਨੂੰ ਅੰਤ ਤੱਕ ਜਰੂਰ ਸੁਣਨਾ ਤੇ ਹੋਰ ਭੈਣ ਭਰਾਵਾਂ ਦੇ ਨਾਲ ਜਰੂਰ ਸਾਂਝਾ ਕਰਨਾ ਤੇ ਕਮੈਂਟ ਬਾਕਸ ਦੇ ਵਿੱਚ waheguru ਜੀ ਲਿਖ ਕੇ ਹਾਜ਼ਰੀ ਜਰੂਰ ਲਗਵਾਉਣਾ। ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਵਾਰੀ ਮਰੇ ਹੋਏ ਕਬੂਤਰ ਨੂੰ ਜਿਉਂਦਾ ਕਰ ਦਿੱਤਾ। ਇਹ ਗੱਲ ਸੱਚ ਹੈ ਜਾਂ ਨਹੀਂ, ਇਹ ਗੱਲ ਅੱਜ ਦੀ ਇਸ ਵੀਡੀਓ ਦੇ ਵਿੱਚ ਜਾਣਾਂਗੇ। ਮੱਕਾ ਤੋਂ ਆਏ ਹੋਏ ਇੱਕ ਪੀਰ ਨੇ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੂੰ ਅਜਿਹਾ ਸਵਾਲ ਪੁੱਛਿਆ ਜਿਸ ਦਾ ਜਵਾਬ ਸੁਣ ਕੇ ਉਹ ਖੁਦ ਹੈਰਾਨ ਹੋ ਗਿਆ। ਇਹ ਗੱਲ ਉਸ ਟਾਈਮ ਦੀ ਹੈ ਜਦੋਂ ਭਾਰਤ ਵਿੱਚ ਮੁਗਲ ਹਕੂਮਤ ਦਾ ਰਾਜ ਸੀ ਤੇ ਦੂਸਰੇ ਪਾਸੇ ਗੁਰੂ ਗੋਬਿੰਦ ਸਿੰਘ ਜੀ ਨੇ ਨਿਆਰਾ ਖਾਲਸਾ ਸਾਜਿਆ ਸੀ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਰੂਹਾਨੀ ਸੰਤ ਬਿਰਤੀ ਦੇ ਨਾਲ-ਨਾਲ ਇੱਕ ਮਹਾਨ ਯੋਧਾ ਵੀ ਸਨ। ਇਹ ਗੱਲ ਦਾ ਪਤਾ ਤਾਂ ਸਾਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਵੇਲੇ ਲੜੀਆਂ ਜੰਗਾਂ ਤੋਂ ਲੱਗ ਜਾਂਦਾ ਹੈ, ਪਰ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਹਮੇਸ਼ਾ ਧਰਮ ਤੇ ਸੱਚਾਈ ਦੀ ਰੱਖਿਆ ਲਈ ਹੀ ਯੁੱਧ ਲੜੇ। ਉਹਨਾਂ ਨੇ ਇੰਨੀਆਂ ਲੜਾਈਆਂ ਵਿੱਚ ਵੀ ਨਿਹੱਥੇ ਉੱਤੇ ਕਦੇ ਵਾਰ ਨਹੀਂ ਕੀਤਾ ਤੇ ਨਾ ਹੀ ਗੁਰੂ ਜੀ ਨੇ ਤੰਤਰ ਮੰਤਰ ਤੇ ਜਾਦੂ ਟੋਣਿਆਂ ਨੂੰ ਵਧਾਵਾ ਦਿੱਤਾ। ਪਰ ਫਿਰ ਵੀ ਇੱਕ ਮੱਕਾ ਤੋਂ ਆਏ ਹੋਏ ਇੱਕ ਪੀਰ ਨੇ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਜਾਦੂ ਜਾਂ ਕਹੀਏ ਫਿਰ ਚਮਤਕਾਰ ਕਰਕੇ ਦਿਖਾਉਣ ਦੀ ਚੁਣੌਤੀ ਦਿੱਤੀ। ਚਲੋ ਜਾਣਦੇ ਹਾਂ ਇਹ ਪੂਰੀ ਕਹਾਣੀ ਕੀ ਸੀ। ਇੱਕ ਵਾਰ ਗੁਰੂ ਗੋਬਿੰਦ ਸਿੰਘ ਜੀ ਆਪਦੀਆਂ ਲਾਡਲੀਆਂ ਫੌਜਾਂ ਨਾਲ ਡੇਰਾ ਲਾ ਕੇ ਬੈਠੇ ਹੋਏ ਸੀ। ਉਸੀ ਜਗ੍ਹਾ ਇੱਕ ਪੀਰ ਵੀ ਆਇਆ ਹੋਇਆ ਸੀ, ਜਿਹੜਾ ਕਿ ਮੱਕੇ ਤੋਂ ਆਇਆ ਹੋਇਆ ਸੀ। ਉਹ ਬਹੁਤ ਹੀ ਵੱਡਾ ਗਿਆਨੀ ਮਨੁੱਖ ਸੀ। ਉਸ ਪੀਰ ਨੇ ਗੁਰੂ ਗੋਬਿੰਦ ਸਿੰਘ ਜੀ ਵੱਲ ਦੇਖਿਆ ਤੇ ਗੁਰੂ ਜੀ ਤੋਂ ਪ੍ਰਭਾਵਿਤ ਹੋ ਗਿਆ। ਉਹ ਗੁਰੂ ਜੀ ਦੀ ਸ਼ਖਸੀਅਤ ਤੋਂ ਪ੍ਰਭਾਵਿਤ ਤਾਂ ਹੋਇਆ ਸੀ, ਪਰ ਕਿਤੇ ਨਾ ਕਿਤੇ ਉਹਦੇ ਮਨ ਵਿੱਚ ਸ਼ੱਕ ਜਿਹਾ ਚੱਲ ਰਿਹਾ ਸੀ।
ਉਹ ਗੁਰੂ ਜੀ ਦੇ ਕੋਲ ਆਇਆ ਤੇ ਉਹਨਾਂ ਨੂੰ ਕਹਿਣ ਲੱਗਾ, ਜੇਕਰ ਤੁਸੀਂ ਅਕਾਲ ਪੁਰਖ ਦੇ ਇੰਨੇ ਹੀ ਵੱਡੇ ਭਗਤ ਹੋ ਤਾਂ ਇਹ ਮਰੇ ਹੋਏ ਕਬੂਤਰ ਨੂੰ ਜਿਉਂਦਾ ਕਰਕੇ ਦਿਖਾਓ। ਮੱਕੇ ਤੋਂ ਆਏ ਪੀਰ ਦੀ ਇਹ ਗੱਲ ਸੁਣ ਕੇ ਗੁਰੂ ਗੋਬਿੰਦ ਸਿੰਘ ਜੀ ਦੇ ਸਿੱਖ ਤੇ ਪੀਰ ਦੇ ਨਾਲ ਆਏ ਸਾਰੇ ਲੋਕ ਹੈਰਾਨ ਹੋ ਗਏ। ਉਹ ਇਹ ਸੋਚਣ ਲੱਗੇ ਕਿ ਕੀ ਗੁਰੂ ਗੋਬਿੰਦ ਸਿੰਘ ਜੀ ਇਸ ਚੁਣੌਤੀ ਨੂੰ ਕਬੂਲ ਕਰਨਗੇ? ਗੁਰੂ ਜੀ ਮੁਸਕਰਾਏ ਤੇ ਉਸ ਪੀਰ ਨੂੰ ਕਹਿਣ ਲੱਗੇ, ਜ਼ਿੰਦਗੀ ਤੇ ਮੌਤ ਦੇਣ ਦਾ ਅਧਿਕਾਰ ਤਾਂ ਬਸ ਉਸ ਅਕਾਲ ਪੁਰਖ waheguru ਦਾ ਹੈ, ਪਰ ਜੇਕਰ ਤੁਸੀਂ ਚਮਤਕਾਰ ਦੀ ਗੱਲ ਕਰਦੇ ਹੋ ਤਾਂ ਆਓ ਮੈਂ ਤੁਹਾਨੂੰ ਅਸਲੀ ਚਮਤਕਾਰ ਬਾਰੇ ਦੱਸਦਾ ਹਾਂ। ਫਿਰ ਗੁਰੂ ਜੀ ਨੇ ਬਚਨ ਕੀਤੇ ਕਿ ਇਹੋ ਜਿਹੇ ਲੋਕ ਜੋ ਅਗਿਆਨਤਾ ਤੇ ਅੰਧ ਵਿਸ਼ਵਾਸ ਦੇ ਅੰਧੇਰੇ 'ਚ ਡੁੱਬ ਕੇ ਮਰੇ ਹੋਏ ਸਨ, ਜਦੋਂ ਉਹਨਾਂ ਨੂੰ ਗਿਆਨ ਮਿਲ ਜਾਂਦਾ ਹੈ ਤੇ ਅਕਾਲ ਪੁਰਖ ਦੀ ਕਿਰਪਾ ਨਾਲ ਧਰਮ ਦੇ ਸਹੀ ਰਸਤੇ ਤੇ ਆ ਜਾਂਦੇ ਹਨ, ਤਾਂ ਅਸਲ 'ਚ ਉਹ ਲੋਕ ਮਰ ਕੇ ਜਿਉਂਦੇ, ਭਾਵ ਨਵਾਂ ਜੀਵਨ ਪਾ ਲੈਂਦੇ ਹਨ। ਗੁਰੂ ਗੋਬਿੰਦ ਸਿੰਘ ਜੀ ਦੇ ਇਹ ਬਚਨਾਂ ਨੂੰ ਸੁਣ ਕੇ ਉਹ ਪੀਰ ਸਮਝ ਗਿਆ ਸੀ ਕਿ ਕਿਸੇ ਨੂੰ ਜੀਵਨ ਦੇਣ ਦਾ ਮਤਲਬ ਉਸ ਨੂੰ, ਉਸ ਦੀ ਸੋਚ ਨੂੰ ਸਹੀ ਰਸਤੇ ਤੇ ਲੈ ਕੇ ਆਉਣਾ ਹੈ, ਨਾ ਕਿ ਕਿਸੇ ਮਰੇ ਹੋਏ ਨੂੰ ਜਿਉਂਦਾ ਕਰਕੇ। ਹਰ ਮਨੁੱਖ ਜਾਂ ਕੋਈ ਜੀਵ ਆਪਣੇ ਸ਼ਵਾਸਾਂ ਦੀ ਪੂੰਜੀ ਨੂੰ ਪੂਰਾ ਕਰਕੇ ਚਲਾ ਜਾਂਦਾ ਹੈ ਤੇ ਉਹਨਾਂ ਸ਼ਵਾਸਾਂ ਦੀ ਪੂੰਜੀ ਨੂੰ ਕੋਈ ਵੀ ਵਧਾ ਜਾਂ ਘਟਾ ਨਹੀਂ ਸਕਦਾ। ਜੇ ਕੋਈ ਚਮਤਕਾਰ ਕਰਨਾ ਹੈ ਤਾਂ ਫਿਰ ਉਸ ਮਨੁੱਖ ਦੀ ਸੋਚ ਨੂੰ ਬਦਲ ਕੇ ਦਿਖਾਓ, ਜੋ ਕਿ ਗੁਰੂ ਜੀ ਨੇ ਕਰਕੇ ਦਿਖਾਇਆ। ਜਿਹੜੇ ਲੋਕ ਆਪਣੇ ਆਪ ਨੂੰ ਹੀਨ ਭਾਵਨਾ ਨਾਲ ਦੇਖਦੇ ਹਨ ਤੇ ਮੁਗਲ ਹਕੂਮਤ ਤੋਂ ਡਰ ਕੇ ਰਹਿੰਦੇ ਸਨ, ਦਸਮ ਪਿਤਾ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਲੋਕਾਂ ਦੇ ਅੰਦਰ ਇੱਕ ਨਵਾਂ ਜੋਸ਼ ਭਰ ਦਿੱਤਾ। ਖੰਡੇ ਬਾਟੇ ਦੀ ਪੋਲ ਦੇ ਕੇ ਉਹਨਾਂ ਨੂੰ ਹਮੇਸ਼ਾ ਲਈ ਅਮਰ ਕਰ ਦਿੱਤਾ। ਜਿਹੜੇ ਲੋਕ ਆਪਦੇ ਹੱਕ ਦੀ ਆਵਾਜ਼ ਚੁੱਕਣ ਤੋਂ ਵੀ ਡਰਦੇ ਸਨ, ਉਹਨਾਂ ਨੂੰ ਦੂਸਰਿਆਂ ਦੇ ਹੱਕ ਲਈ ਲੜਨ ਵਾਲੇ ਬਣਾ ਦਿੱਤਾ। ਇਹ ਸੀ ਗੁਰੂ ਜੀ ਦਾ ਅਸਲੀ ਚਮਤਕਾਰ। ਅਸੀਂ ਅੱਜ ਵੀ ਚਮਤਕਾਰਾਂ ਨੂੰ ਲੱਭਦੇ ਫਿਰਦੇ ਹਾਂ, ਪਰ ਅਸਲੀ ਚਮਤਕਾਰ ਤਾਂ ਗਿਆਨ ਤੇ ਸੱਚ ਦੇ ਰਸਤੇ ਤੇ ਹੀ ਚੱਲ ਕੇ ਮਿਲਦਾ ਹੈ। ਜੇਕਰ ਤੁਸੀਂ ਇਸ ਗੱਲ ਨਾਲ ਸਹਿਮਤ ਹੋ ਤਾਂ ਕਮੈਂਟ ਬਾਕਸ ਵਿੱਚ waheguru ਜੀ ਲਿਖ ਕੇ ਹਾਜ਼ਰੀ ਜ਼ਰੂਰ ਲਗਵਾਉਣਾ। ਸੋ ਇਹ ਸੀਗੀ ਜੀ ਅੱਜ ਦੀ ਵੀਡੀਓ, ਤੁਹਾਨੂੰ ਕਿਵੇਂ ਦੀ ਲੱਗੀ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਮਿਲਦੇ ਹਾਂ ਫਿਰ ਨੈਕਸਟ ਵੀਡੀਓ 'ਚ, ਤਦ ਤੱਕ ਦੇ ਲਈ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। waheguru ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ। ਸਤਿ ਸ਼੍ਰੀ ਅਕਾਲ ਜੀ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।